ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਸੱਤ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਸੱਤੇ ਹੀ ਬਾਈ ਟੌਪ ਕਲਾਸ ਨੇ, ਇੱਕ ਦੂਜੀ ਤੋਂ ਕਰਮ ਵਾਲੀਆਂ ਵੱਧ ਕੇ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਅੱਜ ਦੀ ਜਿਹੜੀ ਬਾਈ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਧਰਮਿੰਦਰ?
ਬਾਈ ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਕੰਮ ਕਾਰ?
ਬਾਈ ਕੰਮ ਕਾਰ ਵਧੀਆ ਚੱਲੀ ਜਾਂਦਾ ਜੀ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ, ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ ਨੇੜੇ।
ਮੋਬਾਈਲ ਨੰਬਰ ਜੀ?
ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਸੱਤ ਵੱਛੀਆਂ ਨੇ, ਸੱਤੇ ਟੌਪ,
ਹਾਂਜੀ, ਸੱਤ ਨਗ ਆ ਜੀ, ਸੱਤੇ ਟੌਪ, ਦੰਦੋਂ ਖੀਰੀਆਂ, ਚਾਰ ਚਾਰ ਥਣਾਂ ਦੀ ਫੁੱਲ ਗਾਰੰਟੀ।
ਚਾਰ ਮੰਨ ਕੇ ਚੱਲ ਸਾਰੀਆਂ ਹੀ ਦੰਦੋਂ ਖੀਰੀਆਂ, ਚਾਰ ਥਣ।
ਸਾਰੀਆਂ ਦੰਦੋਂ ਖੀਰੀਆਂ ਜੀ, ਦੰਦਾਂ ਦੀ ਤੇ ਥਣਾਂ ਦੀ ਫੁੱਲ ਗਾਰੰਟੀ ਹੋ ਆਪਣੀ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਸਾਰੀਆਂ ਦਾ ਐਸਟੀਮੇਟ ਜਾਂ?
ਬਾਈ ਐਚ ਐਫ ਤਾਂ ਵੱਛੀਆਂ ਮੰਨ ਕੇ ਚੱਲੋ ਵੀ ਬੱਤੀ ਤੇਤੀ ਕਿਲੋ ਤੋਂ ਲੈ ਕੇ ਪੰਤਾਲੀ ਛਿਆਲੀ ਕਿਲੋ ਵਾਲੀਆਂ ਗਾਵਾਂ ਦੀਆਂ ਹੀ ਵਿੱਚ ਵੱਛੀਆਂ ਹੈਗੀਆਂ ਨੇਗੀਆਂ।
ਓਕੇ ਜੀ, ਠੀਕ ਆ।
ਹਾਂਜੀ, ਤੇ ਜਰਸੀ ਦਾ ਜਿਹੜਾ ਬੱਚਾ ਹੈਗਾ ਉਹ ਹੈਗਾ ਅਠਾਈ ਤੋਂ ਉਨੱਤੀ ਕਿਲੋ ਵਾਲੀ ਗਾਂ ਦਾ ਬੱਚਾ ਜੀ।
ਹੂੰ, ਓਕੇ ਬਾਈ, ਠੀਕ ਆ ਬਾਈ।
ਹਾਂਜੀ,
ਤੇ ਮੁੱਲ ਪਹਿਲਾਂ ਵਾਂਗੂ ਜਾਇਜ਼ ਹੀ ਰਹਿਣਗੇ?
ਮੁੱਲ ਡਾਕਟਰ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਹੋਣਗੇ ਜੀ।
ਓਕੇ, ਠੀਕ ਆ ਬਾਈ।
ਹਾਂਜੀ ਹਾਂਜੀ,
ਇਧਰੋਂ ਸ਼ੁਰੂ ਕਰਦੇ ਆਂ ਬਾਈ ਧਰਮਿੰਦਰ। ਕਿੰਨੀ ਉਮਰ ਆ ਬੱਚੇ ਦੀ?
ਇਹ ਡਾਕਟਰ ਐ ਮੰਨ ਕੇ ਚੱਲ ਵੀ ਦੰਦੋਂ ਖੀਰੀ ਹੈਗੀ।
ਓਕੇ, ਹੂੰ,
ਹਾਂਜੀ ਹਾਂਜੀ, ਤੇ ਥਣ ਚਾਰ ਹੀ, ਦੰਦਾਂ ਥਣਾਂ ਦੀ ਪੂਰੀ ਫੁੱਲ ਗਾਰੰਟੀ। ਥੱਲੇ ਝੋਲੀ ਝੋਲੀ ਦਿਖਾ ਦੇ ਮਾੜੀ ਜੀ,
ਠੀਕ ਆ। ਝੋਲੀ ਆਪਾਂ ਜ਼ਰੂਰ ਚੈੱਕ ਕਰਵਾਵਾਂਗੇ। ਲੈ ਕਿਆ ਬਾਤ, ਇੱਕ ਨੰਬਰ ਝੋਲੀ ਹੈ ਹਨਾ, ਚਾਰ ਥਣ, ਕਿਆ ਬ੍ਰਾਂਡ ਆ, ਜਮਾ ਡਾਇਮੰਡ ਪੀਸ।
ਗੁਲਾਬੀ ਥਣ, ਝੋਲੀ ਝੋਲੀ ਦੇਖੀ ਤੂੰ। ਹਾਂ, ਮੈਂ ਕਿਹਾ ਬ੍ਰਾਂਡ ਪੀਸ ਹੀ ਹੈਗਾ। ਏਜ ਹੋਊਗੀ ਘੱਟੋ ਘੱਟ ਦਸ ਗਿਆਰਾਂ ਮਹੀਨੇ।
ਓਕੇ, ਫੇਸ ਦੀ ਬਿਊਟੀ ਦੇਖ ਲੈ, ਜਮਾ ਨਗੀਨਾ ਕਿ ਨਹੀਂ, ਡਾਇਮੰਡ ਪੀਸ ਆ ਬਾਈ।
ਫੇਸ ਦੀ ਬਿਊਟੀ ਦੇਖੀ ਤੂੰ ਵੱਛੀ ਦੀ, ਮੈਂ ਕਿਹਾ ਡਾਇਮੰਡ ਪੀਸ ਹੀ ਹੈ ਡਾਕਟਰ।
ਕਾਹਨੂੰ ਮਿਲਦੇ ਆ ਬਾਈ ਧਰਮਿੰਦਰ ਇਹੋ ਜਿਹੇ ਬੱਚੇ ਹਨਾ?
ਐ ਜੇ ਨਹੀਂ ਮਿਲਦੇ ਜਾਂ ਕਹਿੰਦਾ ਮਸਾਂ ਹੀ ਲੱਭ ਲੱਭ ਕੇ ਆਉਂਦੇ ਹੈਗੇ ਇਹ ਜੇ।
ਹਾਂ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਸਹੀ ਗੱਲ ਆ ਬਾਈ, ਮਸਾਂ ਹੀ ਮਿਲਦੇ ਆ ਇਹੋ ਜਿਹੇ ਬੱਚੇ, ਰੋਜ਼ ਰੋਜ਼ ਨਹੀਂ ਆਉਂਦੇ। ਕੁਆਲਿਟੀ ਤੇ ਪ੍ਰਿੰਟ ਚੈੱਕ ਕਰੋ, ਗੁਲਾਬੀ ਥਣ, ਨਾਸਾਂ ਗੁਲਾਬੀ, ਬਰੀਡ ਫੁੱਲ ਕਿ ਨਹੀਂ ਬਾਈ?
ਦੇਖ ਡਾਕਟਰ, ਮੈਂ ਕਹਿੰਦਾ ਬ੍ਰਾਂਡ ਪੀਸ ਹੀ ਹੈ ਜਮਾ, ਜਿਹਨੂੰ ਆਪਾਂ ਕਹਿ ਦਈਏ
ਸਹੀ ਗੱਲ ਆ। ਲੈ ਖੜਨੀ ਖੁੜਨੀ ਬੱਚੇ ਦੀ ਚੈੱਕ ਕਰ ਬਈ, ਕੋਕਾ ਪੀਸ ਆ ਜਮਾ ਕਿ ਨਹੀਂ ਬਾਈ, ਉੱਤੋਂ ਜਮਾ ਪੱਧਰ
ਜਮਾ ਐਨ ਕੋਕਾ, ਉੱਤੋਂ ਜਮਾ ਸਟ੍ਰੇਟ, ਦੰਦਾਂ ਦੀ ਤੇ ਥਣਾਂ ਦੀ ਫੁੱਲ ਗਾਰੰਟੀ ਆਪਣੀ।
ਬਾਈ। ਇੱਕ ਮਹੀਨੇ ਨੂੰ ਸੀਮਨ ਲੈ ਲਓ ਹਨਾ,
ਹਾਂ, ਐ ਮੰਨ ਕੇ ਚੱਲ ਵੀ ਦਸਵਾਂ ਮਹੀਨਾ ਬੰਦਾ ਸਾਂਭ ਲੇ ਨੂੰ, ਗਿਆਰ੍ਹਵੇਂ ਚ ਹੀ ਹੋ ਜੂ ਵੱਛੀ ਦੀ।
ਠੀਕ ਆ ਬਾਈ, ਗਿਆਰ੍ਹਵੇਂ ਚ ਟੀਕਾ ਲੈ ਲਓ, ਸਹੀ ਆ ਬਾਈ।
ਹਾਂਜੀ,
ਹੂੰ, ਤੇ ਮੁੱਲ ਫਿਰ ਜਾਇਜ਼
ਮੁੱਲ ਡਾਕਟਰ ਦਾ ਜਾਇਜ਼ ਕਰਾਂਗੇ, ਮੁੱਲ ਕਰਾਂਗੇ ਇਹਦਾ ਫੋਨ ਤੇ ਜੀ।
ਜਾਇਜ਼ ਹੀ ਹੋ, ਠੀਕ ਆ।
ਹਾਂ, ਮੁੱਲ ਫੋਨ ਤੇ ਕਰਾਂਗੇ, ਮੁੱਲ ਜਾਇਜ਼ ਹੀ ਹੋਊਗਾ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਮਾ ਜਾਇਜ਼ ਮੁੱਲ ਹੋ, ਮੁੱਲ ਫੋਨ ਤੇ ਹੋਊਗਾ।
ਹਾਂਜੀ,
ਖੈਰ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਕੁਆਲਿਟੀ ਦੇ ਹਿਸਾਬ ਨਾਲ ਮੁੱਲ ਹੋਣਾ, ਪਰ ਬੱਚਾ ਵੀ ਕਿਤੋਂ ਹੱਥ ਧਰਾ ਨਹੀਂ ਕਿ ਨਹੀਂ ਬਾਈ?
ਮੈਂ ਕਿਹਾ ਕਿਸੇ ਪਾਸੋਂ ਵੀ ਡਾਕਟਰ ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ, ਨਗੀਨਾ ਹੀ ਆ, ਥੱਲੇ ਝੋਲੀ ਝੂਲੀ ਦਾ ਤਾਂ ਲੇਖਾ ਹੀ ਕੋਈ ਨਹੀਂਗਾ।
ਹੂੰ, ਸਹੀ ਗੱਲ ਆ। ਦੰਦੋਂ ਖੀਰੀ, ਚਾਰ ਥਣ, ਝੋਲੀ ਇੱਕ ਨੰਬਰ, ਪ੍ਰਿੰਟ ਪੁੜਾ ਪੜਾ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ।
ਦੇਖ ਝੋਲੀ,
ਲੈ ਮਹੀਨੇ ਨੂੰ ਆਰਾਮ ਨਾਲ ਇਹਨੇ ਇੱਕ ਮਹੀਨੇ ਨੂੰ ਆਰਾਮ ਨਾਲ ਟੀਕਾ ਲੈ ਲੈਣਾ ਕਰਮ ਵਾਲੀ ਨੇ, ਜਿਹੜੇ ਹਿਸਾਬ ਨਾਲ ਪਲੀ ਵੀ ਸਮੀ ਵੀ ਆ, ਕਿ ਨਹੀਂ ਬਾਈ?
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ, ਜ਼ਿਆਦਾ ਚੰਗੀ। ਬ੍ਰਾਂਡ ਪੀਸ ਹੀ ਹੈ ਜਮਾ ਐਨ।
ਹਾਂ, ਅੱਗੇ ਦੋ ਨੰਬਰ ਤੇ ਬੱਚਾ ਪੁੜਾ ਪੜਾ ਦੇਖ ਕਰਮ ਵਾਲੀ ਦਾ।
ਦੰਦੋਂ ਖੀਰੀ ਡਾਕਟਰ, ਜਾਨ ਜਿੰਦ ਤੇ ਥੱਲੇ ਥਣ ਝੋਲੀ ਦੀ ਸਾਫ, ਦੰਦਾਂ ਦੀ ਤੇ ਥਣਾਂ ਦੀ ਫੁੱਲ ਜ਼ਿੰਮੇਵਾਰੀ ਹੋਊ।
ਓਕੇ ਬਾਈ, ਲੈ ਬਾਈ ਬਿਊਟੀ ਚੈੱਕ ਕਰ ਲਓ। ਕਿਆ ਬਾਤ ਆ ਬਾਈ, ਬੋਦੀ ਬਾਦੀ ਪੂਰੀ ਚੰਗੀ, ਲੈ ਮਸਤੀ ਕਰਦੀ ਆ ਕਿ ਨਹੀਂ ਬਾਈ?
ਫੁੱਲ ਜਾਨ ਵਾਲੀਆਂ ਡਾਕਟਰ ਵੱਛੀਆਂ, ਪੂਰੀਆਂ ਸਮਝਾਂ ਪਲੀਆਂ ਵੱਛੀਆਂ ਨੇਗੀਆਂ।
ਕਿਆ ਬਾਤ ਆ ਬਾਈ, ਫੁੱਲ ਬਿਊਟੀ ਆ ਕਰਮ ਵਾਲੀ ਤੇ, ਪ੍ਰਿੰਟ ਪ੍ਰਿੰਟ।
ਫੁੱਲ ਬਿਊਟੀ, ਜਾਨ ਜਿੰਦ ਪ੍ਰਿੰਟ ਦੇਖੀ ਤੂੰ ਵੱਛੀ ਦਾ, ਮੂਰਤ ਵਰਗੀ ਵੱਛੀ ਹੈਗੀ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਖੜਨੀ ਖੁੜਨੀ ਚੈੱਕ ਕਰੋ ਬੱਚੇ ਦੀ, ਇੱਕ ਨੰਬਰ ਆ ਬਾਈ।
ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ,
ਨਹੀਂ ਮਿਲਦੇ ਬਾਈ ਇਹੋ ਜਿਹੇ ਬੱਚੇ, ਛੇਤੀ ਨਹੀਂ ਮਿਲਦੇ, ਕਿ ਨਹੀਂ ਬਾਈ? ਬਹੁਤ ਚੰਗਾ ਗੋਲ ਗੋਲ ਪਿਆ।
ਕੁਆਲਿਟੀ ਪੂਰੀ ਟੌਪ ਆ ਗਈ ਡਾਕਟਰ। ਤੇ ਬਾਕੀ ਜਿਹੜਾ ਵੀ ਕੋਈ ਭਰਾ ਆਪਣੇ ਤੋਂ ਵੱਛੀਆਂ ਪਰਚੇਜ ਕਰੂਗਾ, ਜਿੰਨਾ ਰਿਕਾਰਡ ਜਿੰਨਾ ਡਾਟਾ ਇਹਨਾਂ ਦਾ ਸਾਰਾ ਦੇਵਾਂਗੇ ਵੱਛੀਆਂ ਦਾ।
ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਚੰਗੇ ਬੱਚੇ ਹੈਗੇ,
ਹੂੰ, ਸਾਰਾ ਸੀਮਨ ਦਾ ਰਿਕਾਰਡ, ਸਾਰਾ ਦੁੱਧ ਦਾ ਰਿਕਾਰਡ ਬਾਈ ਕਹਿੰਦਾ ਸਾਰਾ ਦੇਵਾਂਗੇ, ਕੋਈ ਚੱਕਰ ਹੀ ਨਹੀਂ ਯਾਰ। ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਾਈ, ਬਹੁਤ ਚੰਗਾ ਬੱਚਾ ਹੈ ਨਾ ਬਾਈ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ ਡਾਕਟਰ।
ਹੂੰ, ਤੇ ਮੁੱਲ ਫਿਰ ਇਹਦਾ?
ਮੁੱਲ ਡਾਕਟਰ ਕੋਈ ਤੀਹ ਨਹੀਂ, ਕੋਈ ਬੱਤੀ ਨਹੀਂ, ਅਠਾਈ ਹਜ਼ਾਰ ਰੁਪਿਆ ਲੈਣ ਦੇਣੀ ਆ ਬਸ, ਮਾਨਤਾਨ ਛੋੜ ਛੱਪਾ ਹੀ ਹੋਊਗਾ।
ਠੀਕ ਹੈ ਜੀ, ਚੱਕ ਬਾਈ ਜੀ।
ਬਾਈ ਤੇਈ ਹਜ਼ਾਰ ਰੁਪਏ ਵਾਲਾ ਕੋਈ ਬੰਦਾ ਫੋਨ ਨਾ ਲਾਵੇ ਆਪਾਂ ਨੂੰ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ, ਅਠਾਈ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਮਾੜਾ ਮੋਟਾ ਹੋ ਜਾਊਗਾ, ਕੋਈ ਬੱਤੀ ਨਹੀਂ ਮੁੱਲ, ਕੋਈ ਤੀਹ ਨਹੀਂ, ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ।
ਬਾਹਲੀ ਜ਼ਿਆਦਾ ਚੰਗੀ ਵੱਛੀ ਹੈ ਡਾਕਟਰ।
ਅੱਗੇ ਆ ਗਿਆ ਵੀਰੇ ਤਿੰਨ ਨੰਬਰ ਤੇ ਬੱਚਾ ਬਾਈ, ਇੱਕ ਦੂਜੀ ਤੋਂ ਵੱਧ ਕੇ ਆ ਸਾਰੀਆਂ ਹਨਾ।
ਮੈਂ ਕਿਹਾ ਡਾਕਟਰ ਟੌਪਰ ਪੀਸ ਆ, ਦੰਦੋਂ ਖੀਰੀ ਆ, ਫੁੱਲ ਗਾਰੰਟੀ ਆ।
ਓਕੇ। ਹੂੰ, ਫੇਸ ਫੂਸ ਦੇਖ ਨਾ ਕਰਮ ਵਾਲੀ ਦਾ, ਬਿਊਟੀ ਇੱਕ ਨੰਬਰ, ਪ੍ਰਿੰਟ ਤੋਰਾ।
ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ, ਸਟ੍ਰੇਟ ਦੇਖੀ ਉੱਪਰ ਤੋਂ ਹਾਈਟ ਲੈਂਥ ਦੇਖੀ, ਇਹ ਵੀ ਮਹੀਨਾ ਸਵਾ ਮਹੀਨਾ ਹੀ ਸੰਭਾਈ ਭਾਲਦੀ ਆ।
ਹੂੰ, ਸਹੀ ਆ। ਹੂੰ, ਸਾਰੀਆਂ ਹੀ ਤਕਰੀਬਨ ਯਾਰ ਆਹੀ ਮਹੀਨੇ ਖੰਡ ਚ ਸੀਮਨ ਲੈ ਲੈਣਗੀਆਂ ਕਿ ਨਹੀਂ ਬਾਈ?
ਹਾਂ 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 ਗਿਆਰ੍ਹਵੇਂ ਗਿਆਰ੍ਹਵੇਂ ਮਹੀਨੇ 'ਚ ਟੀਕਾ ਲੈਣ ਦੇ ਕਾਬਲ ਆ।
ਹੂੰ, ਕੋਈ ਡੇਢ ਮਹੀਨੇ ਚ ਲੈ ਲੂ, ਕੋਈ ਦੋ ਮਹੀਨਿਆਂ ਚ ਲੈ ਲੂ।
ਸਟਰਕਚਰ ਦੇਖੀ ਤੂੰ ਬੈਕ ਸਾਈਡ ਦਾ, ਪੈਟ ਪੁੜੇ ਦੀ ਚੌੜਾਈ, ਸਟ੍ਰੇਟ ਲੈਗ ਸਕੋਰ ਪੂਰੇ ਫੁੱਲ ਹੈਵੀ ਹੈਗੇ,
ਸਹੀ ਗੱਲ ਆ। ਹੂੰ, ਝੋਲੀ ਦੇਖ, ਚਾਰ ਥਣ ਹਨਾ ਬਾਈ। ਲੈ ਹੂੰ, ਝੋਲੀ ਇੱਕ ਨੰਬਰ, ਕਿਆ ਬਾਤ ਆ, ਕੁਆਲਿਟੀ ਬਰੀਡ ਕਰਨੀ ਕੋਈ ਘਾਟ ਨਹੀਂ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਗੁਲਾਬੀ ਥਣ ਚਾਰੇ। ਹੂੰ, ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ, ਬ੍ਰਾਂਡ ਪੀਸ ਹੀ ਹੈ ਜਮਾ,
ਹਾਂ, ਤੋਰਾ ਚੈੱਕ ਕਰ ਲੈ ਕਿ ਨਹੀਂ ਬਾਈ?
ਕੋਕਾ ਪੀਸ ਹੀ ਹੈ ਡਾਕਟਰ। ਜ਼ਿਆਦਾ ਚੰਗੀਆਂ ਵੱਛੀਆਂ ਨੇਗੀਆਂ,
ਹੂੰ, ਸਹੀ ਗੱਲ ਆ ਬਾਈ, ਬਹੁਤ ਘੱਟ ਬੱਚੇ ਇਹੋ ਜਿਹੇ ਨਿਕਲਦੇ ਆ, ਖਾਸ ਕਰਕੇ ਕਰਮ ਵਾਲੀਆਂ ਇੱਕੋ ਜਿਹੀਆਂ ਨੇ ਜਮਾਂ, ਇੱਕ ਦੂਜੇ ਦੀ ਕਾਪੀ ਹੋਈ ਆ ਸਾਰੀਆਂ।
ਬਹੁਤ ਘੱਟ ਮਿਲਦੇ ਹੈਗੇ ਇਹੋ ਜਿਹੇ ਬੱਚੇ, ਇੱਕੋ ਜਿਹੀਆਂ ਜੀ, ਇੱਕੋ ਜਿਹੀਆਂ ਜਮਾ।
ਲੈ ਬਿਊਟੀ ਚੈੱਕ ਕਰੋ, ਕਿਆ ਬਾਤ ਆ ਯਾਰ। ਇਹਦਾ ਮੁੱਲ ਵੀਰੇ ਜਾਇਜ਼?
ਇਹਦਾ ਮੁੱਲ ਕਰਾਉਣ ਨੂੰ ਡਾਕਟਰ ਪੈਂਤੀ ਕਰਾ ਲਓ, ਬੱਤੀ ਕਰਾ ਲਓ, ਫਿਕਸ ਰੇਟ ਹੀ ਆ ਤੀਹ ਹਜ਼ਾਰ ਰੁਪਇਆ, ਬਸ ਛੋਟ ਛੱਪਾ ਕਰਨੀ ਆਪਾਂ ਇਹਦੇ ਚੋਂ।
ਓਕੇ ਬਾਈ, ਤੀਹ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਜਿਵੇਂ ਕਹਿੰਦੇ ਅਗਲਾ ਸਾਰੇ ਕਿਤੇ ਘੁੰਮਿਆ ਆਵੇ, ਆ ਕੇ ਫੇਰ ਟਰਾਈਆਂ ਕਰਕੇ ਫੇਰ ਆ ਕੇ ਖਰੀਦ ਲੇ।
ਹੂੰ, ਸਹੀ ਆ ਬਾਈ। ਹੂੰ, ਮੁੱਲ ਦੀ ਵੀ ਬਾਈ ਕਹਿੰਦਾ ਗਾਰੰਟੀ ਹੋਊ, ਜਿੱਥੋਂ ਮਰਜ਼ੀ ਮੁੱਲ ਦਾ ਪਤਾ ਕਰ ਲਓ, ਜਮਾਂ ਜਾਇਜ਼ ਮੁੱਲ, ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼।
ਬਾਹਲੀਆਂ ਜ਼ਿਆਦਾ ਚੰਗੀਆਂ ਵੱਛੀਆਂ ਡਾਕਟਰ।
ਉਹ ਬਰੀਕ ਬਰੂਕ ਬਹੁਤ ਆ ਬੱਚਾ ਕਿ ਨਹੀਂ ਬਾਈ?
ਸਟਰਕਚਰ ਦੇਖ ਤੂੰ ਵੱਛੀ ਦਾ ਪਹਿਲਾਂ,
ਕੁਆਲਿਟੀ ਦੇ, ਖੜਨੀ ਖੁੜਨੀ ਚੈੱਕ ਕਰ ਕਰਮ ਵਾਲੀ ਦੀ ਕਿ ਨਹੀਂ? ਕਿਆ ਬਾਤ।
ਟੌਪਰ ਪੀਸ ਹੀ ਆ ਜਮਾ ਐਨ,
ਹਾਂ, ਖੜਨੀ ਖੁੜਨੀ ਬੜੀ ਚੰਗੀ ਹੈ ਕਰਮ, ਸਹੀ ਗੱਲ ਆ, ਬਰੀਕ ਵੀ ਬਹੁਤ ਆ ਬੱਚਾ ਹਨਾ।
ਬਾਹਲੀ ਜ਼ਿਆਦਾ ਚੰਗੀ ਵੱਛੀ ਹੈ ਡਾਕਟਰ, ਬਰੀਕ ਵੀ ਬਹੁਤ ਜ਼ਿਆਦਾ ਆ ਵੱਛੀ।
ਹੂੰ, ਤੇ ਮੁੱਲ ਵੀ ਬੱਚੇ ਦੇ ਹਿਸਾਬ ਨਾਲ ਜਾਇਜ਼ ਆ, ਬਾਹਲਾ ਮੁੱਲ ਨਹੀਂ।
ਕੋਈ ਡਾਕਟਰ ਮੁੱਲ ਨਹੀਂ ਹੋਏ ਜਿਹੇ ਕੀਤੇ ਆਪਾਂ, ਜੈਨੂਅਲ ਜਾਂ ਮੁੱਲ ਹੀ ਕੀਤਾ ਹੈਗਾ।
ਹੂੰ ਠੀਕ ਆ, ਓਕੇ ਵੀਰੇ।
ਬਾ ਮੁੱਲ ਫਿਕਸ ਵਾਲਾ ਕੰਮ ਹੀ ਆ, ਸ਼ੋਰ ਛੱਪਾ ਮਾਨਤਾ ਨਹੀਂ ਹੋਣਾ।
ਅੱਗੇ ਆ ਗਈ ਚਾਰ ਨੰਬਰ, ਇਹਦੀ ਉਮਰ ਐਸਟੀਮੇਟ ਜਾਂ?
ਡਾਕਟਰ ਗਿਆਰਾਂ ਮਹੀਨੇ ਦੀ ਏਜ ਹੋਊ, ਅੱਜ ਤਾਰਾਂ ਜਾਈ ਜਾਂਦੀ ਹੈ, ਹੀਟ ਚ ਆ ਬੱਚੀ ਇਹ।
ਓਕੇ, ਠੀਕ ਆ ਬਾਈ।
ਹਾਂਜੀ,
ਅੱਜ ਹੀਟ ਚਾਹੀਦੀ ਆ ਬਾਈ ਕਹਿੰਦਾ ਤਾਰਾਂ ਦੇਈ ਜਾਂਦੀ।
ਤੇ ਥੱਲੇ ਝੋਲੀ ਝੋਲੀ ਦੇਖਿਓ, ਚਾਰ ਹੀ ਥਣ ਹੋਣਗੇ, ਨਿਸ਼ਾਨੀ ਵੀ ਨਹੀਂ ਪੰਜਵੀਂ।
ਝੋਲੀ ਦੇਖੋ ਲੈ, ਕਿਆ ਬਾਤ ਆ ਬਾਈ ਹਨਾ। ਗੁਲਾਬੀ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਬਿਊਟੀ ਚੈੱਕ ਕਰੋ ਲੈ।
ਅੱਜ ਇਹ ਹੀਟ ਚ ਆਈ। ਫੇਸ ਦੀ ਦੇਖੀ ਬੱਚੀ,
ਮੈਂ ਕਹਿੰਦਾ ਨਗੀਨਾ ਜਮਾ ਡਾਇਮੰਡ ਪੀਸ ਕਹਿੰਦੇ ਬਾਈ।
ਟੌਪਰ ਪੀਸ ਹੀ ਆ ਡਾਕਟਰ,
ਲੈ ਐ ਪੂਰੀ ਪਲੀ ਵੀ ਵੱਛੀ ਆ।
ਜਾਨ ਜੰਦ ਵਾਲੀ ਸੰਭੀ ਪਲੀ ਵੀ।
ਹੂੰ ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਉੱਤੋਂ ਪੱਧਰ, ਕੋਈ ਢੂਈ ਨਹੀਂ ਜਗਦੀ, ਕੋਈ ਲਿੱਸੀ ਨਹੀਂ, ਲਾਮੀ ਨਹੀਂ। ਚਾਰ ਥਣ ਗੁਲਾਬੀ ਥਣ, ਪੁੜਾ ਪੁੜਾ ਦੇ।
ਕਰੈਕਟਰ ਦੇਖ ਬੱਚੀ ਦੇ ਤੂੰ, ਟੌਪਰ ਪੀਸ ਹੀ ਹੈ ਜਮਾ ਐਨ,
ਸਹੀ ਆ। ਲੈ ਖੜਨੀ ਖੁੜਨੀ ਦੇਖ ਨਹੀਂ ਕਰਮ ਵਾਲੀ।
ਬਾਹਲੀ ਜ਼ਿਆਦਾ ਚੰਗੀ ਹੈ ਡਾਕਟਰ, ਉੱਪਰ ਤੋਂ ਸਟ੍ਰੇਟ, ਪਿੱਠ ਪੁੜੇ ਦੀ ਚੜਾਈ ਬਹੁਤ ਜ਼ਿਆਦਾ ਹੈ ਬੱਚੀ ਦੀ।
ਹੂੰ ਹੂੰ ਸਹੀ ਗੱਲ ਆ ਬਈ, ਕਿਆ ਬਾਤ ਆ।
ਬਾਕੀ ਫੇਸ ਦੀ ਬਿਊਟੀ ਦੇਖ ਤੂੰ ਬੱਚੀ 'ਚ।
ਕੀ ਮੁੱਲ ਆ ਬਈ? ਵੈਸੇ ਤਾਂ ਇਹ ਚੀਜ਼ਾਂ ਦਾ ਕੋਈ ਮੁੱਲ ਨਹੀਂ।
ਮੈਂ ਵੈਸੇ ਤਾਂ ਆਪਾਂ ਡਾਕਟਰ ਮੁੱਲ ਕਰੀਏ ਉਹ ਜਾਂ ਮੁੱਲ ਨਹੀਂ ਹੈਗਾ, ਪਰ ਇਹ ਕੋਈ ਬੰਦਾ ਚਾਹਵਾਨ ਹੋਇਆ, ਇਹ ਚਾਰ ਨੰਬਰ ਵਾਲੀ ਬੱਚੀ ਤੇ ਇੱਕ ਨੰਬਰ ਵਾਲੀ ਬੱਚੀ, ਇਹਨਾਂ ਦਾ ਮੁੱਲ ਨੱਬੇ ਹਜ਼ਾਰ ਰੁਪਇਆ ਜੋੜੀ ਦਾ।
ਠੀਕ ਆ, ਠੀਕ ਆ, ਜੋੜੀ ਦਾ ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋਊਗਾ ਜ਼ਰੂਰ।
ਓਕੇ ਬਾਈ, ਜੋੜੀ ਦਾ ਮੁੱਲ ਨੱਬੇ ਹਜ਼ਾਰ ਰੁਪਈਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਜਮਾਂ ਜਾਇਜ਼ ਮੁੱਲ ਆ, ਪਰ ਇੱਕ ਚੀਜ਼ਾਂ ਨੇ ਬਾਈ, ਕਿ ਨਹੀਂ ਬਾਈ?
ਬ੍ਰਾਂਡ ਪੀਸ ਹੈ ਡਾਕਟਰ ਬੱਚੀ ਦੇ, ਕਰੈਕਟਰ, ਪਿੱਠ ਪੁੜੇ ਦੀ ਚੜਾਈ, ਉੱਪਰ ਦੀ ਸਟ੍ਰੇਟਨੈਸ, ਬਾਕੀ ਬਰੀਡ ਵਾਲੀ ਜ਼ਿਆਦਾ ਚੰਗੀ ਹੈਗੀ।
ਹਾਂ, ਜੱਦੇ ਬਾਈ
ਚੌਥੀ ਪੰਜਵੀਂ ਜਨਰੇਸ਼ਨ ਦੇ ਵਿੱਚੋਂ ਬੱਚੀਆਂ ਨਹੀਂ ਹੈ ਹੀਟ ਦੇ ਵਿੱਚ ਆ ਇਹ।
ਅੱਜ ਹੀਟ ਚ ਆਈ ਵੀ ਆ। ਹਾਂ ਲੈ ਉੱਤੇ ਚੜ੍ਹਦੀ ਆ ਕਰਮ ਵਾਲੀ, ਹੀਟ ਚ ਆਈ ਵੀ ਅੱਜ, ਕੁਆਲਿਟੀ ਚੈੱਕ ਕਰੋ।
ਹਾਂ ਹਾਂ ਹਾਂ, ਇਹ ਤਾਂ ਐ ਮੰਨ ਕੇ ਚਲੋ ਬੰਦਾ ਸਾਂਭ ਲੇ, ਅਗਲੇ ਹੀਟ ਤੇ ਇਹ ਹੀ ਹੋ ਜੂਗੀ ਅੱਜ ਤੋਂ ਵੀਹਾਂ ਪੱਚੀਆਂ ਦਿਨਾਂ ਨੂੰ ਦੁਬਾਰੇ।
ਹੂੰ ਸਹੀ ਆ, ਸਹੀ ਆ ਬਾਈ, ਸਹੀ ਆ। ਨਾਲੇ ਥੋੜਾ ਜਿਹਾ ਵਜਨ ਕਰ ਜੇ, ਨਾਲੇ ਰੁੱਤ ਚੰਗੀ ਆ ਜੂਗੀ।
ਨਾਲੇ ਥੋੜਾ ਦੇਖ ਬੱਚੀ ਦੇ ਤੂੰ, ਕਰੈਕਟਰ ਦੇਖ ਬੱਚੀ ਦੇ, ਬਾਹਲੀ ਜ਼ਿਆਦਾ ਚੰਗੀ ਬੱਚੀ ਹੈਗੀ, ਟੌਪਰ ਪੀਸ ਹੀ ਹੈ ਨਾ।
ਹੂੰ ਬਿਊਟੀ ਦੇ ਇੱਕ ਨੰਬਰ ਬੱਚਾ, ਇੱਕ ਨੰਬਰ। ਹੂੰ ਸਹੀ ਆ। ਤੇ ਮੁੱਲ ਬਾਈ ਨੇ ਖਿੱਚ ਕੇ ਰੱਖਿਆ, ਜੋੜੇ ਦਾ ਨੱਬੇ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਪਹਿਲੇ ਨੰਬਰ ਵਾਲੀ ਆਹ ਕਿ ਨਹੀਂ?
ਹਾਂਜੀ, ਨਗੀਨਾ ਪੀਸ ਹੀ ਹੈ ਜਮੈਨ।
ਹੂੰ ਜਮਾ ਡਾਇਮੰਡ ਪੀਸ ਆ, ਜਿੱਦੇ ਤਿਆਰ ਹੋ ਗਈਆਂ ਬਾਈ ਦੱਸਣਗੀਆਂ ਬੱਚੀਆਂ ਕਿ ਨਹੀਂ?
ਮੈਂ ਕਿਹਾ ਜਿੱਥੇ ਮਰਜੀ ਡਾਕਟਰ ਘੁੰਮ ਕੇ ਆ ਜੇ, ਆਈਆਂ ਬਰੀਡਾਂ ਹਰ ਇੱਕ ਘਰੇ ਨਹੀਂ ਮਿਲਦੀਆਂ।
ਸਹੀ ਗੱਲ ਆ ਬਾਈ। ਹੂੰ
ਜੇ ਆਪਾਂ ਕਰੀ ਚੱਲ ਗਿਆ ਦੀ ਬੜਾਈ ਹੈ ਨਾ, ਆਪਾਂ ਨੂੰ ਵੀ ਨਹੀਂ ਇਹੋ ਜਿਹੇ ਪੀਸ ਮਿਲਦੇ, ਕਦੇ ਹੀ ਆਉਂਦੇ ਹੈਗੇ ਜੇ ਗਿਣਵੇਂ ਪੀਸ।
ਸਹੀ ਆ ਬਾਈ, ਸਹੀ ਆ ਬਾਈ, ਸਹੀ ਆ। ਅੱਗੇ ਆ ਗਈ ਪੰਜ ਨੰਬਰ।
ਦੰਦੋਂ ਖੀਰੀ ਹੈ ਡਾਕਟਰ, ਚਾਰ ਹੀ ਥਣ ਆ, ਫੋਰ ਛੰਗ ਭੋਰਾ ਵੀ ਨਹੀਂ, ਪਿੱਠ ਪੁੜੇ ਦੀ ਚੜਾਈ ਬਥੇਰੀ ਆ, ਸਿੱਧੀ ਬਥੇਰੀ ਆ ਬੱਚੀ, ਕੱਦ ਪੂਰਾ ਫੁੱਲ ਆ।
ਓਕੇ ਲੈ ਇੱਕ ਨੰਬਰ ਝੋਲੀ ਆ ਬਾਈ। ਹੂੰ ਕੱਦ
ਇਹ ਤਾਂ ਮੰਨ ਲਾ ਹੀਟ ਚ ਆਉਣ ਦੀ ਉਹ ਹੈਗੀ, ਜਿੱਦੇ ਹੀਟ ਚ ਆ ਗਈ ਉਹਦੇ ਸੀਮਾ ਲੈ ਲੈਣਾ ਬੱਚੀ ਨੇ, ਕੱਦ ਵੇਲ ਪੂਰਾ ਫੁੱਲ ਆ।
ਸੀਮਨ ਲੈ ਲਓ ਆਰਾਮ ਨਾਲ ਲੈ ਲੈਣਾ ਸੀਮਨ ਬਾਈ। ਹਾਂ ਸਹੀ ਗੱਲ ਆ ਬਾਈ, ਹੀਟ ਚ ਆਉਣ ਦੀ ਦੇਰ ਆ, ਸੀਮਨ ਇਹਨੇ ਕਰਮ ਵਾਲੀ ਨੇ ਨਾਲ ਦੀ ਨਾਲ ਲੈ ਲੈਣਾ। ਫੇਸ ਦੇਖਿਓ, ਬਿਊਟੀ ਦੇਖਿਓ, ਬੋਦੀ ਦੇਖਿਓ, ਇੱਕ ਨੰਬਰ ਆ, ਕੁਆਲਿਟੀ ਫੁੱਲ ਆ ਕਿ ਨਹੀਂ ਬਾਈ?
ਬਿਊਟੀ ਦੇਖੀ ਫੇਸ ਦੀ ਤੂੰ, ਪੂਰੀ ਫੁੱਲ ਡਾਕਟਰ,
ਹੂੰ ਲੈ ਤੋਰਾ ਚੈੱਕ ਕਰ ਲਓ, ਕੱਦ ਬਹੁਤ ਉੱਚਾ ਜਾਊ ਕਿ ਨਹੀਂ ਕਰਮ ਵਾਲੀ ਦਾ?
ਐਨ ਕੋਕਾ ਪੀਸ ਹੀ ਆ ਬੱਚੀ। ਮੈਂ ਕਿਹਾ ਡਾਕਟਰ ਦੰਦੋਂ ਖੀਰੀ, ਬਾਕੀ ਕੱਦ ਵੱਡ ਵਾਲੀ ਬੱਚੀ ਹੈਗੀ, ਛੋਟੀ ਨਹੀਂ ਕੋਈ,
ਹੂੰ ਸਹੀ ਗੱਲ ਆ, ਛੋਟੀ ਨਾ ਮੰਨਿਓ ਬਾਈ, ਕੱਦ ਫੁੱਲ ਲੈ ਕੇ ਜਾਊ ਕਰਮ ਵਾਲੀ, ਹਜੇ ਤਾਂ ਗਰੋਥ ਕਰਨੀ ਆ ਕਰਮ ਵਾਲੀ ਨੇ।
ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ।
ਲੈ ਕਿਆ ਬਾਤ ਆ ਬਾਈ।
ਇਹਦਾ ਮੁੱਲ ਭਰਾ ਜਾਇਜ਼ ਆ?
ਇਹਦਾ ਮੁੱਲ ਡਾਕਟਰ ਪੈਂਤੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਆ ਬਾਈ, ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬਿਊਟੀ ਦੇਖ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਐਨ ਕੋਕਾ ਪੀਸ ਹੀ ਆ, ਬੱਚੀਆਂ ਕਾਹਦੀਆਂ ਮੂਰਤ ਵਰਗੀਆਂ ਬੱਚੀਆਂ ਨੇ।
ਫੁੱਲ ਬਿਊਟੀ ਆ। ਹੂੰ,
ਬੱਚੀ ਫੇਸ ਦੀ ਬਿਊਟੀ ਦੇਖ ਤੂੰ, ਢਾਂਚਾ ਬਾਹਲਾ ਜ਼ਿਆਦਾ ਚੰਗਾ, ਨੀਲੀ ਰਾਵੀ ਕੱਟ ਪਿਆ ਵਾ ਬੱਚੀ ਦੇ,
ਸਹੀ ਗੱਲ ਆ। ਕੱਟ ਕੁੱਟ ਬੜਾ ਚੰਗਾ ਮੱਥੇ ਤੇ ਕਿ ਨਹੀਂ? ਹੂੰ, ਸਹੀ।
ਬਾਹਲੀ ਜ਼ਿਆਦਾ ਚੰਗੀ ਬੱਚੀ ਹੈਗੀ,
ਹੂੰ, ਬਰੀਕ ਵਾਲਾ ਬੱਚਾ ਬਾਈ।
ਬਾਹਲੀ ਜ਼ਿਆਦਾ ਬਰੀਕ ਆ। ਬਾਕੀ ਤੋਰੇ ਤੂਰੇ ਦੀ ਦੇਖ ਤੂੰ ਕਿੰਨੀ ਜ਼ਿਆਦਾ ਸਾਫ ਐ, ਥੋੜੀ ਵੀ ਲੱਤਾਂ 'ਚ ਲੱਤਾਂ ਮਾਰ ਕੇ ਤੁਰਦੀ ਆ ਬੱਚੀ।
ਹੂੰ, ਥੋੜਾ ਜਿਹਾ ਤਲਿਆਰੇ ਦਾ ਮੰਨਦੀ ਆ। ਹੂੰ, ਬੱਚਾ ਚੰਗਾ ਬਹੁਤ ਆ ਬਾਈ, ਬਾਕੀ ਮੁੱਲ ਵੀ ਜਾਇਜ਼ ਆ ਬਾਈ। ਅੱਗੇ ਆ ਗਿਆ ਛੇ ਨੰਬਰ ਤੇ ਬੱਚਾ, ਕਿੰਨੀ ਉਮਰ?
ਡਾਕਟਰ ਚਾਰ ਤੋਂ ਪੰਜ ਮਹੀਨੇ ਦੇ ਲਗਭਗ ਏਜ ਆ ਬੱਚੀ ਦੀ। ਥੱਲੇ ਝੋਲੀ ਦਿਖਾ ਦੇ ਪਹਿਲਾਂ,
ਓਕੇ, ਕਿਆ ਬਾਤ ਹੈ, ਇੱਕ ਨੰਬਰ ਝੋਲੀ ਲੈ ਹਨਾ, ਪੂਰੀ ਵਿੱਥ ਦੀ ਕੱਲਾ ਕੱਲਾ ਥਣ।
ਬਾਹਲੀ ਜ਼ਿਆਦਾ ਚੰਗੀ ਝੋਲੀ ਆ, ਚਾਰ ਹੀ ਥਣ ਹੈ, ਬਾਹਲੀ ਜ਼ਿਆਦਾ ਚੰਗੀ ਬੱਚੀ ਆ।
ਹੂੰ, ਬਹੁਤ ਚੰਗਾ ਬੱਚਾ ਹਨਾ, ਇੱਕ ਨੰਬਰ ਝੋਲੀ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ। ਕਿੰਨੀ ਕੁ ਉਮਰ ਹੈ ਹਜੇ ਬੱਚੇ ਦੀ ਲੈ?
ਚਾਰ ਤੋਂ ਪੰਜ ਮਹੀਨੇ ਦਾ ਬੱਚਾ, ਬੱਚੇ ਦੀ ਫੇਸ ਦੀ ਬਿਊਟੀ ਦੇਖ ਤੂੰ।
ਹਾਂ, ਕਿਆ ਬਾਤ ਆ ਬਾਈ,
ਬਾਕੀ ਤੋਰਾ ਦੇਖੀ ਤੂੰ ਪਿੱਛੋਂ ਬੱਚੀ ਦਾ, ਲੱਤਾਂ ਲੁੱਤਾਂ ਦੀ ਸਟ੍ਰੇਟਨੈਸ, ਉੱਪਰ ਦੀ ਜਾਨ ਜੰਦ ਚ ਬਾਹਲੀ ਜ਼ਿਆਦਾ ਚੰਗੀ ਬੱਚੀ ਆ, ਬਾਹਲੀ ਜ਼ਿਆਦਾ ਸੰਭੀ ਪਲੀ ਵੀ ਆ।
ਸਹੀ ਹੈ ਬਾਈ। ਲੈ, ਹੂੰ, ਸਹੀ ਹੈ, ਪੂਰੀ ਮਸਤ, ਪੂਰੀ ਮਸਤੀ ਕਰਦੀ ਹੈ ਕਿ ਨਹੀਂ?
ਬੈਕ ਸਾਈਡ ਤੋਂ ਤੋਰਾ ਦੇਖੀ ਤੂੰ ਬੱਚੀ ਦਾ,
ਹੂੰ, ਲੈ ਕਿਆ ਬਾਤ ਆ ਬਾਈ, ਬਹੁਤ ਚੰਗਾ ਬੱਚਾ ਹੈ।
ਬਹੁਤ ਜ਼ਿਆਦਾ ਚੰਗਾ ਬੱਚਾ ਡਾਕਟਰ।
ਪ੍ਰਿੰਟ ਪ੍ਰਿੰਟ ਦਾ ਇੱਕ ਨੰਬਰ, ਕੱਦ ਕਾਠ।
ਬੱਚੀ ਤਾਂ ਇੰਨੀ ਕੁ ਚੰਗੀ ਆ, ਚੰਗਾ ਕੇਅਰ ਵਾਲਾ ਕੋਈ ਬੰਦਾ ਲੈ ਗਿਆ ਨਾ, ਚਾਹੇ ਪੈਂਤੀ ਤੋਂ ਚਾਲੀ ਕਿਲੋ ਦੁੱਧ ਚੋਲੇ, ਇੰਨੀ ਜ਼ਿਆਦਾ ਚੰਗੀ ਬੱਚੀ ਆ, ਬਾਹਲੀ ਜ਼ਿਆਦਾ ਚੰਗੀ ਗਾਂ ਦੀ ਬੱਚੀ ਆ, ਤਾਂ ਹੀ ਆਪਾਂ ਛੋਟਾ ਬੱਚਾ ਲੈ ਲਿਆ, ਨਹੀਂ ਆਪਾਂ ਵੀ ਛੋਟਾ ਬੱਚਾ ਵਿਕਰੀ ਵਾਸਤੇ ਬਹੁਤ ਘੱਟ ਲੈਂਦੇ ਹੈਗੇ।
ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਆ, ਸਹੀ ਆ ਬਾਈ। ਹੂੰ,
ਬਾਕੀ ਢਾਂਚੇ ਦੀ ਪਿੱਛੇ ਤੋਂ ਬਾਹਲੀ ਜ਼ਿਆਦਾ ਸਿੱਧੀ ਹੈਗੀ, ਬਾਹਲੇ ਜ਼ਿਆਦਾ ਚੰਗੇ ਦੀ ਆ।
ਚੰਗੇ ਰਿਕਾਰਡ ਦਾ ਬੱਚਾ ਹੈਗਾ। ਹੂੰ, ਲੈ ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਬਹੁਤ ਚੰਗਾ ਹੈਗਾ। ਬਾਈ ਕਹਿੰਦਾ ਚੰਗੇ ਰਿਕਾਰਡ ਦਾ ਤਾਂ ਆਪਾਂ ਖਰੀਦਦੇ ਨੇ, ਛੋਟੇ ਬੱਚੇ ਬਾਈ ਬਹੁਤ ਘੱਟ ਲਿਆਉਂਦਾ।
ਲੈਗ ਸਕੋਰ ਦੇਖ ਤੂੰ, ਬਾਹਲੇ ਫੁੱਲ ਹੈਵੀ ਹੈਗੀਆਂ, ਮੋਟੀਆਂ ਲੱਤਾਂ ਵਾਲੀ ਬੱਚੀ ਆ।
ਹੂੰ, ਇਹਦਾ ਮੁੱਲ ਫਿਰ ਜਾਇਜ਼
ਮੁੱਲ ਕੋਈ ਡਾਕਟਰ ਵੀਹ ਨਹੀਂ, ਅਠਾਰਾਂ ਨਹੀਂ, ਸੋਲਾਂ ਹਜ਼ਾਰ ਰੁਪਏ ਦੀ ਬੱਚੀ ਦੇਣੀ ਆਪਾਂ ਇਹ,
ਸੋਲਾਂ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ, ਪਰ ਬੱਚਾ ਕੁਆਲਿਟੀ ਵਾਲਾ ਕਿ ਨਹੀਂ ਬਾਈ?
ਬਾਹਲੀ ਜ਼ਿਆਦਾ ਚੰਗੀ ਬੱਚੀ ਹੈ ਡਾਕਟਰ।
ਹੂੰ, ਅੱਗੇ ਆ ਗਿਆ ਜਰਸੀ ਦਾ ਬੱਚਾ, ਇਹਦੀ ਉਮਰ ਬਾਈ?
ਇਹਦੀ ਉਮਰ ਹੋਊਗੀ ਡਾਕਟਰ ਦਸ ਤੋਂ ਗਿਆਰਾਂ ਮਹੀਨਿਆਂ ਦੇ ਵਿੱਚ ਵਿੱਚ।
ਠੀਕ ਆ, ਲੈ ਬਾਈ ਝੋਲੀ ਦਿਖਾ ਦਿੰਦੇ ਆ, ਚਾਰ ਹੀ ਥਣ, ਥੋੜੀ ਜਿਹੀ ਡਰਦੀ ਆ ਕੈਮ, ਕੋਈ ਚੱਕਰ ਨਹੀਂ।
ਥੱਲੇ ਝੋਲੀ ਦਿਖਾ ਦੇ ਮਾੜੀ, ਡਰਦੀ ਆ ਵੀ। ਹਾਂ, ਚਾਰ ਹੀ ਥਾਣਾ, ਥੋੜਾ ਕੈਮਰੇ ਤੋਂ ਡਰਦੀ ਆ।
ਲੈ ਝੋਲੀ ਇੱਕ ਨੰਬਰ, ਚਾਰ ਥਣ ਬਾਈ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਨਾ ਕਰਮ ਵਾਲੀ।
ਬਾਹਲੀ ਜ਼ਿਆਦਾ ਚੰਗੀ ਝੋਲੀ ਹੈ ਡਾਕਟਰ ਬੱਚੀ ਥੱਲੇ।
ਹੂੰ, ਜਿਵੇਂ ਗੱਭਣ ਦੀ ਨਹੀਂ ਪੱਟੀ ਹੁੰਦੀ ਝੋਲੀ, ਲੈ ਇੱਕ ਨੰਬਰ ਝੋਲੀ ਆ, ਫੇਸ ਫੂਸ ਟੋਆ ਟੋਆ ਇੱਕ ਨੰਬਰ ਆ।
ਹੂੰ,
ਕਲਰ ਬੜਾ ਚੰਗਾ ਹਨਾ, ਲਾਲ ਕਲਰ ਦੀ ਆ।
ਬਾਹਲਾ ਜ਼ਿਆਦਾ ਚੰਗਾ, ਪਿਓਰ ਗੂੜੇ ਕਲਰ ਦੀ ਹੈ ਡਾਕਟਰ ਬੱਚੀ।
ਹਾਂ, ਲਾਲ ਕਲਰ ਦੀ ਆ, ਮੰਗ ਬਹੁਤ ਆ ਫੇਸ ਦੀ, ਪੂਰੀ ਜਾਨ ਵਾਲੀ ਆ ਹਨਾ।
ਫੇਸ ਦੇਖ ਤੂੰ ਬੱਚੀ ਦਾ, ਟੋਆ ਟੂਆ ਦੇਖ ਬੱਚੀ ਦੇ, ਮੋਦੀ ਦੇਖ ਤਾਂ ਤੋਂ,
ਹੂੰ, ਪਲੀ ਵੀ ਮੈਂ ਕਿਹਾ ਜਾਨ ਵਾਲੀ ਆ ਪੂਰੀ ਕਿ ਨਹੀਂ?
ਪੂਰੀ ਫੁੱਲ ਚਮਕਦਾ, ਪੂਰੀ ਫੁੱਲ ਆ ਡਾਕਟਰ ਬੱਚੀ ਚ, ਬ੍ਰਾਂਡ ਪੀਸ ਹੀ ਆਪਾਂ ਜਿਹਨੂੰ ਦੇਖੀਏ।
ਹੂੰ, ਸਹੀ ਗੱਲ ਆ ਬਾਈ। ਚਮਕ ਇੱਕ ਨੰਬਰ, ਝੋਲੀ ਇੱਕ ਨੰਬਰ, ਚਾਰ ਥਣ ਦੇ, ਮਸਤੀ ਕਰਦੀ ਆ ਕਿ ਨਹੀਂ
ਮੈਂ ਕਿਹਾ ਡਾਕਟਰ ਪੂਰੀ ਜਾਨ ਜਾਂਦ ਵਾਲੀ ਸਮੀ ਵਾਲੀ ਬੱਚੀ ਹੈ।
ਬਾਈ? ਸੀਮਣ ਦੇ ਤਾਂ ਤਕਰੀਬਨ ਕਾਬਲ ਹੀ ਆ ਕਿ ਨਹੀਂ?
ਹਾਂਜੀ,
ਹੂੰ, ਲੈ ਪੂਰੀ ਮਸਤੀ ਕਰਦੀ ਆ, ਜਾਣ ਸਾਰ ਕਰਮ ਵਾਲੀ ਨੇ ਸੀਮਨ ਲੈ ਲੈਣਾ, ਕੋਈ ਸਮਾਈ ਨਹੀਂ ਭਾਲਦੀ, ਕੋਈ ਫੀਡ ਦਾ ਗੱਟਾ ਨਹੀਂ ਭਾਲਦੀ।
ਪੈਟ ਪੁੜੇ ਦੀ ਚੜਾਈ, ਵਜਨ, ਫੇਸ ਦੀ ਬਿਊਟੀ ਬਹੁਤ ਜ਼ਿਆਦਾ ਚੰਗੇ ਢਾਂਚੇ ਦੀ ਬੱਚੀ ਹੈ ਡਾਕਟਰ।
ਹੂੰ, ਸਹੀ ਆ ਬਾਈ।
ਇਹਦਾ ਮੁੱਲ ਭਰਾ ਕੀ ਹੈ ਜਾਇਜ਼ ਆ?
ਕੋਈ ਅਠਾਈ, ਕੋਈ ਤੀਹ ਨਹੀਂ, ਛੱਬੀ ਹਜ਼ਾਰ ਰੁਪਏ ਰੇਟ ਹੈ ਡਾਕਟਰ ਇਹਦਾ।
ਛੱਬੀ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਚਲੋ ਬਾਈ। ਜਮਾਂ ਹੀ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ। ਬੱਚਾ ਚੰਗਾ ਬਹੁਤ ਆ ਪਰ।
ਬਾਹਲੀ ਜ਼ਿਆਦਾ ਚੰਗੀ ਵੱਛੀ ਹੈ ਡਾਕਟਰ।
ਕੱਦ ਵੀ ਠੀਕ ਆ, ਬਰੀਡ ਵੀ ਚੰਗੀ ਆ, ਪਲੀ ਵੀ ਚੰਗੀ ਆ, ਕਲਰ ਬਹੁਤ ਚੰਗਾ, ਇਸ ਕਲਰ ਦੀ ਮੰਗ ਬਹੁਤ ਆ। ਇਹ ਕਲਰ 'ਚ ਬੱਚੇ ਬਹੁਤ ਘੱਟ ਮਿਲਦੇ ਆ।
ਬ੍ਰਾਂਡ ਪੀਸ ਹੀ ਹੈ ਡਾਕਟਰ, ਕੁਆਲਿਟੀ ਬਾਹਲੀ ਜ਼ਿਆਦਾ ਚੰਗੀ ਆ ਵੱਛੀਆਂ ਦੇ ਵਿੱਚ।
ਬ੍ਰਾਂਡ ਪੀਸ ਆ। ਹੂੰ।
ਉਹੋ ਜਿਹੇ ਬੱਚੇ ਹੈ ਹੀ ਨਹੀਂਗੇ, ਮਾੜੇ ਹੈ ਨਹੀਂਗੇ, ਬਾਹਲੇ ਜ਼ਿਆਦਾ ਚੰਗੇ ਬਰੀਡ ਵਾਲੇ ਬੱਚੇ ਆ ਬਾਕੀ।
ਸਹੀ ਗੱਲ ਆ ਬਾਈ। ਹੂੰ। ਸਹੀ ਆ ਬਾਈ।
ਹਾਂਜੀ,
ਸਾਰੀਆਂ ਹੀ ਕਰਮ ਵਾਲੀਆਂ ਸੱਤੇ ਦੀਆਂ ਸੱਤੇ ਇੱਕ ਦੂਜੀ ਤੋਂ ਵੱਧ ਕੇ ਆ ਬਾਈ, ਫੁੱਲ ਕੁਆਲਿਟੀ ਦੀਆਂ। ਮੁੱਲ ਬਾਈ ਨੇ ਦੱਸ ਦਿੱਤੇ, ਜਮਾਂ ਜਾਇਜ਼ ਮੁੱਲ ਆ, ਬਾਹਲੇ ਮੁੱਲ ਨਹੀਂ ਕਰੇ।
ਜੇ ਕਿਸੇ ਬੰਦੇ ਨੇ ਡਾਕਟਰ ਸੱਤੇ ਦੀਆਂ ਸੱਤੇ ਲੈਣੀਆਂ, ਸਵਾ ਦੋ ਲੱਖ ਦੇ ਵਿੱਚ ਪਹੁੰਚ ਕਰ ਦਿਆਂਗੇ ਫ੍ਰੀ, ਚਾਹੇ ਦੋ ਸੌ ਕਿਲੋਮੀਟਰ ਹੋਵੇ ਚਾਹੇ ਚਾਰ ਸੌ ਹੋਵੇ।
ਠੀਕ ਹੈ ਜੀ। ਹੂੰ। ਸਵਾ ਦੋ ਲੱਖ ਦੇ ਵਿੱਚ ਪਹੁੰਚ ਹੋ ਜੂ।
ਹਾਂਜੀ,
ਠੀਕ ਆ ਬਾਈ, ਜਮਾਂ ਜਾਇਜ਼ ਮੁੱਲ ਆ ਬਾਈ। ਇਕੱਠੀਆਂ ਖਰੀਦੋਗੇ ਹੋਰ ਵੀ ਰੇਟ ਆ ਜਿਹੜਾ ਹਿਸਾਬ 'ਚ ਰਹਿ ਜਾਊਗਾ। ਵੈਸੇ ਕੱਲੀ ਕੱਲੀ ਦਾ ਮੁੱਲ ਵੀ ਹਿਸਾਬ 'ਚ ਹੀ ਆ ਬਾਈ।
ਬਾਕੀ ਡਾਕਟਰ ਬ੍ਰਾਂਡ ਪੀਸ ਹੀ ਆ, ਉਹੋ ਜਿਹੀਆਂ ਵੱਛੀਆਂ ਨਹੀਂ, ਬਾਹਲੇ ਜ਼ਿਆਦਾ ਚੰਗੇ ਬੱਚੇ ਹੈਗੇ, ਬਾਹਲੀਆਂ ਚੰਗੀਆਂ ਵੱਛੀਆਂ ਨੇ,
ਸਹੀ ਗੱਲ ਆ ਬਾਈ। ਆ ਬੱਚਿਆਂ ਦਾ ਬਾਈ ਹੁਣ ਕੋਈ ਅੰਤ ਆ, ਦੇਖੀ ਕਿੰਨੇ ਚੰਗੇ ਬੱਚੇ ਆ ਹਨਾ ਬਾਈ। ਹੀਟ ਚ ਆਈ ਵੀ ਆ, ਜਾਣ ਸਾਰ ਟੀਕਾ ਲਊਗੀ।
ਬਾਹਲੇ ਜ਼ਿਆਦਾ ਚੰਗੇ ਬੱਚੇ ਆ।
ਆ ਬੱਚਾ ਦੇਖ ਲੈ, ਕਿਆ ਬਾਤ ਆ ਬਾਈ, ਜਮਾਂ ਡਾਇਮੰਡ ਪੀਸ ਆ।